ਉਹ ਨਾ ਕਿ ਬਹੁਤ ਵੱਡਾ ਘਾਟਾ ਜਿਹੜਾ ਅੱਖਰ ਜਿਸ ਨਾਲ ਜਿਸ ਅੰਦਰੋਂ ਆਉਂਦੇ ਸੀ, ਬਾਣੀ, ਉਹ ਕਵਿਤਾਵਾਂ, ਉਹ ਜਿਹੜੀ ਅੰਦਰ ਦੀ ਭਾਵਨਾ ਸੀ, ਜੋ ਪੰਜਾਬੀ ਪ੍ਰਤੀ, ਸਮਾਜ ਪ੍ਰਤੀ, ਸਾਹਿਤ ਪ੍ਰਤੀ, ਉਹਨਾਂ ਦਾ ਜੀਵਨ ਬਹੁਤ ਸਾਦਾ ਤੇ ਇੱਕ ਦੂਸਰਿਆਂ ਵਾਸਤੇ ਪ੍ਰੇਰਨਾ ਸਰੋਤ ਹੈ। ਜਿੱਥੇ ਉੱਥੇ ਉਹਨਾਂ ਦਾ ਜਿਹੜੇ ਉਹ ਸ਼ਬਦ "ਮੈਂ ਤੁਰਦਾ ਹਾਂ ਤਾਂ ਰਾਹ ਬਣਦੇ", ਸੋ ਜਿਹੜੇ ਉਹ ਰਾਹ ਬਣੇ ਆ, ਉਹਨਾਂ ਦੇ ਸ਼ਬਦ ਉਹਨਾਂ ਦੇ ਦੂਸਰਿਆਂ ਵਾਸਤੇ ਉਹ ਰਾਹ ਚੱਲਣ ਵਾਸਤੇ, ਉਸ ਰਾਹ ਦੇ ਉੱਤੇ ਚੱਲਣ ਵਾਸਤੇ ਉਹ ਸਾਡੇ ਜਿਹੜੀ ਮੰਜ਼ਿਲ ਆ, ਸਾਡੇ ਰਾਹ ਨੂੰ ਉਹ ਸੌਖਾ ਕਰਨ ਵਾਲੇ ਹੋਣਗੇ। ਸਮਾਜ ਦਾ ਦਰਦ ਔਰ ਪੰਜਾਬੀ ਦਾ ਦਰਦ, ਸਮਾਜ ਦਾ ਦਰਦ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੇ ਸ਼ੈਲੀ ਦੇ ਵਿੱਚ ਸੀ। ਸੋ ਬਹੁਤ ਵੱਡਾ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਰੱਬ ਦੇ ਮੂਹਰੇ ਕੋਈ ਜ਼ੋਰ ਨਹੀਂ, ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਣਹਾਰ, ਸਾਰਿਆਂ ਨੇ ਜਾਣਾ। ਇੱਥੇ ਆ ਕੇ ਆਪਾਂ ਭਾਣਾ ਹੀ ਮੰਨ ਸਕਦੇ ਹਾਂ, ਭਾਣੇ ਵਿੱਚ ਵੱਡੀ ਵਡਿਆਈ। ਸੋ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਉਹਨਾਂ ਦੀ ਰੂਹ ਨੂੰ ਸਤਿਗੁਰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਉਹਨਾਂ ਦੇ ਨਾਲ ਜੁੜੇ ਹੋਏ ਪ੍ਰੇਮ ਕਰਨ ਵਾਲੇ, ਉਹਨਾਂ ਦੀਆਂ ਕਵਿਤਾਵਾਂ ਨਾਲ ਪਿਆਰ ਕਰਨ ਵਾਲੇ, ਉਹਨਾਂ ਦੇ ਨਾਲ ਸਾਡਾ ਦਿਲੋਂ ਹਮਦਰਦੀ ਹੈ। ਵਾਹਿਗੁਰੂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਇਸ ਜਿਹੜੀ ਅਚਾਨਕ ਪਈ ਵੱਜੀ ਸੱਟ ਆ, ਉਹਨੂੰ ਉੱਭਰਨ ਵਾਸਤੇ ਵਾਹਿਗੁਰੂ ਮਦਦ ਕਰੇ।
ਸੀਚੇਵਾਲ ਸਾਹਿਬ, ਕੋਈ ਮੂਮੈਂਟ ਉਹਨਾਂ ਨਾਲ ਬਿਤਾਇਆ ਹੋਇਆ ਕੋਈ ਯਾਦ ਤੁਹਾਡਾ?
ਹਾਂ, ਬਹੁਤ ਵਾਰੀ ਉਹਨਾਂ ਦੇ ਸਮਾਗਮਾਂ ਦੇ ਵਿੱਚ ਮਿਲਦੇ ਸੀ, ਸੁਲਤਾਨਪੁਰ ਲੋਧੀ ਵੀ ਜਾਂਦੇ ਸੀ। ਸੋ ਵੇਈਂ ਦੇ ਉੱਤੇ ਵੀ ਉਹਨਾਂ ਨੂੰ ਗਏ, ਉਹਨਾਂ ਨੂੰ ਦਿਖਾ ਲਿਆ, ਉੱਥੇ ਉਹਨਾਂ ਨੇ ਆਪਣੀ ਕਵਿਤਾ ਵੀ ਬੋਲੀ। 550 ਸਾਲਾਂ ਦੇ ਉੱਤੇ ਵੀ ਉੱਥੇ ਮਿਲੇ। ਸੋ ਉਹ ਬਹੁਤ ਵਧੀਆ ਮਹਾਨ ਸ਼ਖਸੀਅਤ ਸੀ। ਉਹਨਾਂ ਦੇ ਘਰੇ ਵੀ ਗਏ, ਉਹਨਾਂ ਦੇ ਵੱਖ-ਵੱਖ ਪ੍ਰੋਗਰਾਮਾਂ ਤੇ ਮਿਲਦੇ ਸੀ। ਇਹਨਾਂ ਦਾ ਲੜਕਾ ਨਾਲ ਗਿਆ ਸੀ, ਇੱਕ ਵਿਸ਼ੇਸ਼ ਸਨਮਾਨ ਸੀ, ਉੱਥੇ ਵੀ ਅਸੀਂ ਸਾਰੇ ਇਕੱਠੇ ਹੋਏ ਹਾਂ। ਲੰਮੇ ਸਮੇਂ ਤੋਂ ਜਿਹੜੇ ਹੈ ਉਹਨਾਂ ਦੇ ਨਾਲ ਪਿਆਰ ਸੀ।
ਕਾਲ ਚਲਾਣਾ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਹੀ ਅਫਸੋਸ ਵਾਲੀ ਗੱਲ ਹੈਗੀ ਹੈ ਕਿ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਨੇ ਇੱਕ ਉਸ ਮਿੱਤਰ ਦੇ, ਉਸ ਸੱਜਣ ਦੇ, ਜਿਹਦੇ ਨਾਲ ਤੁਹਾਡੀ ਬੇਸ਼ੁਮਾਰ ਨੇੜਤਾ ਹੋਵੇ ਤੇ 86 ਤੋਂ ਲੈ ਕੇ ਹੁਣ ਤੱਕ ਅਸੀਂ ਨਿਰੰਤਰ ਇੱਕ ਦੂਜੇ ਪ੍ਰਤੀ ਮਿਲਦੇ ਰਹੇ, ਇੱਕ ਦੂਜੇ ਪ੍ਰਤੀ ਖੜ੍ਹਦੇ ਰਹੇ ਤੇ ਬੜਾ ਇਕੱਠਿਆਂ ਨੇ ਬਹੁਤ ਕੰਮ ਕੀਤਾ ਤੇ ਇਸ ਤਰ੍ਹਾਂ ਤੁਰ ਜਾਣਾ ਕਦੇ ਸੋਚਿਆ ਵੀ ਨਹੀਂ ਸੀ ਕੋਈ ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋ ਜਾਣਾ। ਬਹੁਤ ਹੀ
ਕੋਈ ਮੂਮੈਂਟ ਕਿੱਦਾਂ ਦੇ ਯਾਦ ਕਰਦੇ ਸੀ ਜਦੋਂ ਇਕੱਠੇ ਹੁੰਦੇ ਸੀ, ਕਿੱਦਾਂ ਦਾ ਸੀ?
ਬੜੀਆਂ ਮੂਮੈਂਟਸ ਨੇ। ਖਿਆਮ ਸਾਹਿਬ ਨਾਲ ਅਸੀਂ ਇਕੱਠਿਆਂ ਨੇ ਇੱਕ ਦਰਦ ਕਹਿਣ ਦਰਵੇਸ਼ ਕੈਸੇਟਸ ਕੀਤੀ ਤੇ ਉਸ ਤੋਂ ਮਗਰੋਂ ਭਾਜੀ ਜਗਜੀਤ ਸਿੰਘ ਨੂੰ ਅਸੀਂ ਇਕੱਠਿਆਂ ਬੰਬਈ ਮਿਲਣ ਗਏ, ਇੱਛਾ ਵੱਲ ਕੈਸੇਟ ਕੀਤੀ ਤੇ ਉਸ ਤੋਂ ਬਾਅਦ ਤੇ ਅਨੇਕਾਂ ਹੀ ਯਾਦਾਂ ਨੇ ਪਾਤਰ ਸਾਹਿਬ ਨਾਲ ਜੁੜੀਆਂ ਹੋਈਆਂ ਤੇ ਕਿਹਦਾ ਕਿਹਦਾ ਨਾਂ ਲਵਾਂ ਤੇ ਅੱਜ ਉਹ ਇਸ ਫਾਨੀ ਸੰਸਾਰ ਨੂੰ ਛੱਡ ਕੇ ਅੰਤਮ ਵਿਦਾਇਗੀ ਦੇਣ ਦੇ ਲਈ ਬਹੁਤ ਮਾਣਯੋਗ ਤੇ ਸਨਮਾਨਯੋਗ ਸ਼ਖਸੀਅਤ ਇੱਥੇ ਪਹੁੰਚੀਆਂ ਨੇ। ਸੀਐਮ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਲੋਕ ਪਹੁੰਚੇ ਨੇ ਤੇ ਮੁੜ ਕੇ ਪਾਤਰ ਨੇ ਨਹੀਂ ਜੰਮਣਾ ਤੇ ਉਹਨਾਂ ਦੀਆਂ ਲਿਖਤਾਂ ਤੇ ਉਹਨਾਂ ਦਾ ਕੰਮ ਹਮੇਸ਼ਾ ਬੋਲਦਾ ਰਹੂਗਾ।